ਪਿਛਲੇ ਸਮਾਂ ਦੌਰਾਨ ਜਿਹੜੀ ਹੜ੍ਹਾਂ ਦੀ ਸਥਿਤੀ ਬਣੀ ਆ, ਉਹਦੇ ਨਾਲ ਬਹੁਤ ਸਾਰੇ ਇਲਾਕੇ ਜਿਹੜੇ ਸਾਡੇ ਉਹ ਪ੍ਰਭਾਵਿਤ ਹੋਏ। ਫਸਲੀ ਜ਼ਮੀਨ ਜਿਹੜੀ ਸੀ, ਫਸਲ ਵੀ ਖਤਮ ਹੋਈ, ਜ਼ਮੀਨ 'ਚ ਪਾਣੀ ਭਰ ਗਿਆ। ਉਹ ਤੋਂ ਇਲਾਵਾ ਮਕਾਨਾਂ ਦਾ ਨੁਕਸਾਨ, ਪਸ਼ੂ ਪਾ ਦਾ, ਜੀਆਂ ਦਾ, ਬਹੁਤ ਸਾਰੇ ਪੱਖਾਂ ਤੋਂ ਵੱਡਾ ਜਿਹੜਾ ਉਹ ਨੁਕਸਾਨ ਹੋਇਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਯਤਨ ਜਾਰੀ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਯਤਨ ਜਾਰੀ ਆ ਕਿ ਉਹਨਾਂ ਪਰਿਵਾਰਾਂ ਦਾ ਜ਼ਮੀਨ ਦੇ ਤੌਰ ਤੇ ਵੀ, ਮਾਲ ਪਸ਼ੂ ਦੇ ਤੌਰ ਤੇ, ਜੀਆਂ ਕਰਕੇ ਵੀ ਉਹਨਾਂ ਦੇ ਹਰ ਇੱਕ ਪੱਖ ਤੋਂ ਜਿਹੜੀ ਆ ਭਰਪੂਰ ਉਹਨਾਂ ਦਾ ਜਿਹੜਾ ਆ ਮਦਦ ਕੀਤੀ ਜਾਵੇ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਨੂੰ ਦਸਵੰਧ ਕੱਢਣ ਦੀ ਤੇ ਦੂਸਰਿਆਂ ਦੀ ਸਹਾਇਤਾ ਕਰਨ ਦਾ ਪਹਿਲਾ ਮੁੱਢਲਾ ਸਿਧਾਂਤ ਬਖਸ਼ਿਸ਼ ਕੀਤਾ ਸੀ। ਪੰਜ ਲੱਖ ਤੇ ਇਕਵੰਜਾ ਹਜ਼ਾਰ ਰੁਪਈਆ ਹੜ੍ਹਾਂ ਪੀੜਤਾਂ ਲਈ ਅੱਜ ਇਹਨਾਂ ਨੇ ਇਹ ਚੈੱਕ ਜਿਹੜਾ ਆ ਡੋਨੇਟ ਕੀਤਾ। ਮੈਂ ਦਿਲ ਦੀਆਂ ਡੂੰਘਾਈਆਂ ਤੋਂ ਇਸ ਰਾਜਸਥਾਨ ਦੀ ਸਮੁੱਚੀ ਸੰਗਤ ਵੱਲੋਂ, ਜਿਨ੍ਹਾਂ ਵੱਲੋਂ ਇਹ ਮਾਇਆ ਇਕੱਤਰ ਕਰਕੇ ਇਹਨਾਂ ਨੇ ਅੱਜ ਭੇਟ ਕੀਤੀ ਆ, ਧੰਨਵਾਦ ਕਰਦਾ, ਕਾਮਨਾ ਵੀ ਕਰਦਾ।
ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਗੁਰੂ ਰਾਮਦਾਸ ਜੀ ਆਪ ਹੱਥ ਦੇ ਕੇ ਇਹਨੂੰ ਰੱਖਦੇ ਆ, ਰੱਖਦੇ ਆਏ ਆ। ਆਪਾਂ ਵੱਡੀਆਂ ਵੱਡੀਆਂ ਭੀੜਾਂ ਕੱਢੀਆਂ ਤੇ ਇਹ ਕੋਈ ਬੜੀ ਵੱਡੀ ਭੀੜ ਨਹੀਂ ਹੈ, ਬੜੇ ਆਰਾਮ ਨਾਲ ਕੱਢ ਲੈਣੀ ਆ ਆਪਾਂ ਇਹਨੂੰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਵਿੱਚ ਪਿਛਲੇ ਸਮਾਂ ਦੌਰਾਨ ਜਿਹੜੀ ਹੜ੍ਹਾਂ ਦੀ ਸਥਿਤੀ ਬਣੀ ਆ, ਉਹਦੇ ਨਾਲ ਬਹੁਤ ਸਾਰੇ ਇਲਾਕੇ ਜਿਹੜੇ ਸਾਡੇ ਉਹ ਪ੍ਰਭਾਵਿਤ ਹੋਏ ਔਰ ਉਹਨਾਂ ਹਲਕਿਆਂ ਦੇ ਵਿੱਚ ਜਿੱਥੇ ਫਸਲੀ ਜ਼ਮੀਨ ਜਿਹੜੀ ਸੀ, ਫਸਲ ਵੀ ਖਤਮ ਹੋਈ, ਜ਼ਮੀਨ 'ਚ ਪਾਣੀ ਭਰ ਗਿਆ। ਉਹ ਤੋਂ ਇਲਾਵਾ ਮਕਾਨਾਂ ਦਾ ਨੁਕਸਾਨ, ਪਸ਼ੂ ਪਾ ਦਾ, ਜੀਆਂ ਦਾ, ਬਹੁਤ ਸਾਰੇ ਪੱਖਾਂ ਤੋਂ ਵੱਡਾ ਜਿਹੜਾ ਉਹ ਨੁਕਸਾਨ ਹੋਇਆ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਯਤਨ ਜਾਰੀ ਆ ਕਿ ਉਹਨਾਂ ਪਰਿਵਾਰਾਂ ਦਾ ਜ਼ਮੀਨ ਦੇ ਤੌਰ ਤੇ ਵੀ, ਮਾਲ ਪਸ਼ੂ ਦੇ ਤੌਰ ਤੇ, ਜੀਆਂ ਕਰਕੇ ਵੀ ਉਹਨਾਂ ਦੇ ਹਰ ਇੱਕ ਪੱਖ ਤੋਂ ਜਿਹੜੀ ਆ ਭਰਪੂਰ ਉਹਨਾਂ ਦਾ ਜਿਹੜਾ ਆ ਮਦਦ ਕੀਤੀ ਜਾਵੇ। ਤੇ ਮੈਂ ਧੰਨਵਾਦ ਕਰਦਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਨੂੰ ਦਸਵੰਧ ਕੱਢਣ ਦੀ ਤੇ ਦੂਸਰਿਆਂ ਦੀ ਸਹਾਇਤਾ ਕਰਨ ਦਾ ਪਹਿਲਾ ਮੁੱਢਲਾ ਸਿਧਾਂਤ ਬਖਸ਼ਿਸ਼ ਕੀਤਾ ਸੀ। ਆ ਮੇਰੇ ਜਿਹੜੇ ਵੀਰ ਖੜੇ ਆ, ਇਹ ਅਜਮੇਰ ਰਾਜਸਥਾਨ ਤੋਂ ਆਏ ਆ, ਬਾਬਾ ਜੀ ਨਾਲ ਬਾਬਾ ਬੂਟਾ ਸਿੰਘ ਜੀ ਪ੍ਰੇਰਨਾ ਕਰਕੇ ਤੇ ਸਾਡੇ ਨਾਲ ਇੰਚਾਰਜ ਆਪਣੇ ਰਾਜਸਥਾਨ ਤੋਂ ਜਰਨੈਲ ਸਿੰਘ।
ਇੰਚਾਰਜ ਸਾਹਿਬ ਜਰਨੈਲ ਸਿੰਘ।
ਇਹ ਪੰਜ ਲੱਖ ਤੇ ਇਕਵੰਜਾ ਹਜ਼ਾਰ ਰੁਪਈਆ ਹੜ੍ਹਾਂ ਪੀੜਤਾਂ ਲਈ ਅੱਜ ਇਹਨਾਂ ਨੇ ਇਹ ਚੈੱਕ ਜਿਹੜਾ ਆ ਡੋਨੇਟ ਕੀਤਾ। ਮੈਂ ਦਿਲ ਦੀਆਂ ਡੂੰਘਾਈਆਂ ਤੋਂ ਇਸ ਰਾਜਸਥਾਨ ਦੀ ਸਮੁੱਚੀ ਸੰਗਤ ਵੱਲੋਂ, ਜਿਨ੍ਹਾਂ ਵੱਲੋਂ ਇਹ ਮਾਇਆ ਇਕੱਤਰ ਕਰਕੇ ਇਹਨਾਂ ਨੇ ਅੱਜ ਭੇਟ ਕੀਤੀ ਆ, ਧੰਨਵਾਦ ਕਰਦਾ, ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ ਤੇਰਾ ਸਿੱਖ ਜਿੱਥੇ ਸਵਾਸਾਂ ਦੀ ਪੂੰਜੀ ਨੂੰ ਸਫਲ ਕਰਦਾ, ਉੱਥੇ ਦੁਨਿਆਵੀ ਮਾਇਆ ਨੂੰ ਵੀ ਸਫਲ ਕਰਦਾ। ਤੇ ਗੁਰੂ ਘਰ ਨੂੰ ਜਿਹੜਾ ਆਪਾਂ ਦਾਨ ਤਾਂ ਨਹੀਂ ਕਹਿ ਸਕਦੇ, ਗੁਰੂ ਘਰ ਨੂੰ ਤਾਂ ਅਰਪਿਤ ਹੀ ਕੀਤਾ ਜਾ ਸਕਦਾ, ਤੇ ਜਿਹੜਾ ਅਰਪਿਤ ਕਰਦਾ ਆ ਗੁਰੂ ਸਾਹਿਬ ਖਜ਼ਾਨਾ ਹੋਰ ਪੂਰੋ ਪੂਰ ਕਰ ਦਿੰਦੇ ਆ। ਸੋ ਇਹਨਾਂ ਸਾਰਿਆਂ ਪਰਿਵਾਰਾਂ 'ਚ ਗੁਰੂ ਪਾਤਸ਼ਾਹ ਇਹਨਾਂ ਗੁਰੂ ਕੇ ਸਿੱਖਾਂ ਦੇ ਵਿੱਚ ਆਪ ਵਰਤਣ। ਇਹ ਜਿਹੜੀਆਂ ਪਿਰਤਾਂ ਇਹਨਾਂ ਦੇ ਹਿਰਦੇ ਦੇ ਵਿੱਚ ਆ, ਇਸੇ ਤਰ੍ਹਾਂ ਤਨ ਮਨ ਧਨ ਦੇ ਨਾਲ ਇਹ ਗੁਰੂ ਘਰ ਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਦਿੰਦੇ ਰਹਿਣ। ਫੇਰ ਦੁਬਾਰਾ ਤੋਂ ਦਿਲ ਦੀਆਂ ਡੂੰਘਾਈਆਂ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਬਣੀ ਹੋਈ ਹੈ, ਉਹ ਆਪਾਂ ਸਾਰੇ ਜਾਣੂ ਹਾਂ। ਇਹ ਤੋਂ ਕੋਈ ਘਬਰਾਉਣ ਵਾਲੀ ਗੱਲ ਨਹੀਂ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਗੁਰੂ ਰਾਮਦਾਸ ਜੀ ਆਪ ਹੱਥ ਦੇ ਕੇ ਇਹਨੂੰ ਰੱਖਦੇ ਆ, ਰੱਖਦੇ ਆਏ ਆ। ਆਪਾਂ ਵੱਡੀਆਂ ਵੱਡੀਆਂ ਭੀੜਾਂ ਕੱਢੀਆਂ ਤੇ ਇਹ ਕੋਈ ਬਾਹਲੀ ਵੱਡੀ ਭੀੜ ਨਹੀਂ ਹੈ, ਬੜੇ ਆਰਾਮ ਨਾਲ ਕੱਢ ਲੈਣੀ ਆਪਾਂ ਇਹਨੂੰ ਵੀ। ਇਸੇ ਭੀੜ ਦੇ ਵਿੱਚ ਰਾਜਸਥਾਨ ਅਜਮੇਰ ਦੀ ਸੰਗਤ ਨੇ ਆਪ ਦਾ ਦਸਵੰਧ ਸਫਲਾ ਕਰਨ ਲਈ ਹਿੱਸਾ ਪਾਇਆ। ਮੈਂ ਧੰਨਵਾਦ ਕਰਦਾ ਹਾਂ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਡੇ ਦਸਵੰਧ ਨੂੰ ਇਸ ਲੇਖੇ ਲਾਉਣ ਲਈ ਇਹ ਸੇਵਾ ਸਾਨੂੰ ਬਖਸ਼ੀ ਹੈ। ਤੇ ਅਸੀਂ ਧੰਨਵਾਦ ਕਰਦੇ ਹਾਂ ਐਸ ਜੀ ਪੀ ਸੀ ਦਾ ਵੀ, ਜਿਨ੍ਹਾਂ ਨੇ ਇੱਕ ਇਹ ਪਲੇਟਫਾਰਮ ਬਖਸ਼ਿਆ ਵੀ ਜਿੱਥੇ ਅਸੀਂ ਲਿਆ ਕੇ ਜਿਹੜਾ ਵੀ ਬਾਹਰੋਂ ਆਵੇ ਉਹ ਆਪਦੀ ਜੋ ਵੀ ਸੇਵਾ ਹੈ ਉਹ ਉੱਥੇ ਦੇਵੇ ਤੇ ਉਹ ਸੇਵਾ ਇਹ ਲੋੜੀਂਦੇ ਲੋਕਾਂ ਤਾਈਂ ਪੁੱਜਦੀ ਕਰ ਦੇਣਗੇ। ਮੈਂ ਫਿਰ ਇੱਕ ਵਾਰੀ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦਾ ਇਹਨਾਂ ਨੇ ਸਾਥੋਂ ਸੇਵਾ ਲਈ, ਇਹ ਸਾਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ ਹੈ। ਤੇ ਐਸ ਜੀ ਪੀ ਸੀ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੇ ਇਸ ਸੇਵਾ ਦੇ ਵਿੱਚ ਇੱਕ ਜਿਹੜਾ ਹੈ ਇੱਕ ਤਰੀਕਾ ਇਹਨੂੰ ਇੱਕ ਪ੍ਰੋਪਰ ਤਰੀਕੇ ਨਾਲ ਕੰਡਕਟ ਕਰਕੇ ਤੇ ਅੱਗੇ ਸੇਵਾਵਾਂ ਉਹ ਲੋੜੀਂਦੇ ਵਿਅਕਤੀਆਂ ਤਾਈਂ ਪਹੁੰਚਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।